Hello guys, good morning, welcome to my new vlog. ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਮੈਂ ਬਣਾਉਣ ਲੱਗੀ ਹਾਂ ਆਲੂ ਦੇ ਪਰੌਂਠੇ। ਉਹ ਵੀ ਸਾਡੇ ਜਿਹੜੇ ਗੁਆਂਢ ਦੇ ਸੀਗੇ ਨਾ, ਗੁਆਂਢ ਦੇ, ਉਹ ਦੋ ਚਾਰ ਆਲੂ ਦੇ ਕੇ ਗਏ ਸੀ। ਉਹ ਕਹਿੰਦੇ ਸਾਡੇ ਕੋਲ ਨਾ ਆਲੂ ਥੋੜ੍ਹੇ ਜਿਹੇ ਜ਼ਿਆਦਾ ਹੋ ਗਏ ਤੇ ਤੁਸੀਂ ਰੱਖ ਲਓ। ਤਾਂ ਅਸੀਂ ਕਿੰਨੇ ਦਿਨਾਂ ਘੱਟੋ ਘੱਟ ਛੇ ਮਹੀਨੇ ਬਾਅਦ ਆਲੂ ਦੇ ਪਰੌਂਠੇ ਅੱਜ ਖਾਣ ਲੱਗੇ ਹਾਂ। ਅੱਜ ਆਲੂ ਦੇ ਪਰੌਂਠੇ ਵੀ ਖਾ ਰਹੇ ਸੀ, ਰਾਤੀ ਕੂਲਰ ਦੀ ਹਵਾ ਦੇ ਵਿੱਚ ਵੀ ਸੋਏ ਸੀ, ਬੜਾ ਮਜ਼ਾ ਆਇਆ ਸੀ ਮੈਨੂੰ। ਤੇ ਬਸ ਤੁਸੀਂ ਸਾਰੇ ਠੀਕ ਹੀ ਹੋਣੇ। ਮੈਨੂੰ ਤਾਂ ਆਲੂ ਪਰੌਂਠੇ ਬਹੁਤ ਸਵਾਦ ਲੱਗਦੇ, ਪਰ ਕਿੰਨੇ ਦਿਨਾਂ ਬਾਅਦ ਖਾ ਰਹੀ ਹਾਂ। ਗਾਇਸ, ਮੈਂ ਨਾ ਅੱਜ ਆਲੂ ਦੇ ਪਰੌਂਠੇ ਬਣਾ ਰਹੀ ਹਾਂ ਕਿਉਂਕਿ ਸਾਡੇ ਗੁਆਂਢ ਵਾਲੇ ਜਿਹੜੇ ਆਏ ਸੀ ਤੇ ਨਾ ਉਹ ਨਾ ਸਾਨੂੰ ਦੋ ਚਾਰ ਆਲੂ ਦੇ ਕੇ ਗਈ ਸੀ, ਤਾਂ ਅਸੀਂ ਉਹਦੇ ਹੀ ਰੋਟੀ ਬਣਾ ਰਹੀ ਹਾਂ। ਸਾਡੀ ਘੱਟੋ ਘੱਟ ਪੰਜ ਛੇ ਰੋਟੀਆਂ ਬਣ ਗਈਆਂ ਤੇ ਅਸੀਂ ਉਹਦੀ ਰੋਟੀ ਬਣਾ ਰਹੇ ਹਾਂ ਆਲੂ ਦੀ।
ਸ਼ਕਲ ਦਿਖਾ ਦੇ, ਆਲੂ ਵਾਲੀ ਰੋਟੀ ਦੀ ਸ਼ਕਲ ਦਿਖਾ ਦੇ।
ਇਹ ਦੇਖੋ, ਟੇਢੀ ਮੇਢੀ ਬਣੀ ਆ ਮੇਰੇ ਤਾਂ, ਮਤਲਬ ਕਿ ਥੋੜੀ।
ਜ਼ਿਆਦਾ ਇੰਨੀ ਖਾਸ ਨਹੀਂ, ਪਰ ਇਹ ਹੈ ਕਿ ਚਲੋ ਆਪਣਾ ਗੁਜ਼ਾਰਾ ਜਿਹਾ ਹੋ ਜਾਊਗਾ, ਟਾਈਮ ਪਾਸ ਜਿਹਾ ਹੋ ਜਾਊਗਾ, ਸਵਾਦ ਆ ਜਾਊਗਾ ਕਿ ਆਲੂ ਵਾਲੀ ਪਰੌਂਠੀ ਖਾਧੀ ਆ।
ਕਿਉਂਕਿ ਮੈਨੂੰ ਤਾਂ ਵੀ ਬਹੁਤ ਪਸੰਦ ਹੈ, ਮੇਰੀ ਫੇਵਰੇਟ ਹੈ ਆਲੂ ਵਾਲੀ ਪਰੌਂਠੀ ਤੇ ਗੋਭੀ ਵਾਲੀ, ਆਲੂ ਤੇ ਗੋਭੀ ਵਾਲੀ।
ਆ ਗਈ ਹੈ ਹੁਣੀ, ਨਹਾ ਧੋ ਕੇ ਆਈ ਹੈ, ਕੱਪੜੇ ਕੁਪੜੇ ਧੋ ਰਹੀ ਹੈ, ਸਭ ਕੁਝ ਕਰ ਰਹੀ ਹੈ। ਨਹਾ ਧੋ ਕੇ ਆਈ ਹੈ। ਨਹਾ ਲਈ ਹੈਂ?
ਹਾਂ ਹਾਂ।
ਪਰ ਲੋਕ ਇਹਨੂੰ ਬੜੇ ਕਮੈਂਟ ਕਰਦੇ ਕਿ ਤੂੰ ਇੱਕ ਹੀ ਟੀ-ਸ਼ਰਟ ਪਾਈ ਰੱਖਦੀ ਹੈ। ਬਈ ਹੁਣ ਕੀ ਕਰੀਏ, ਟੀ-ਸ਼ਰਟਾਂ ਹੀ ਨੇ।
ਆਪਣੇ ਕੋਲ ਹੈਗੀ ਕਿ ਦੋ ਟੀ-ਸ਼ਰਟਾਂ ਨੇ ਮੇਰੇ ਕੋਲ, ਇੱਕ ਪਾ ਲੈਂਦੀ ਹਾਂ, ਇੱਕ ਧੋ ਲੈਂਦੀ ਹਾਂ।
ਹੁਣ ਜਿੰਨੇ ਕੁ ਹੈਗੇ ਹੁਣ <laughs> ਬਸ ਇੱਦਾਂ ਹੀ ਹੈ ਜੀ, ਆਪਣਾ ਕੰਮ ਚਲਾਈਦਾ ਬਸ, ਹੋਰ ਕੀ ਹੈ।
ਇੱਕ ਜਿਹੜੀ ਪਾਈ ਹੈ, ਇੱਕ ਇਹ ਇੱਕ ਇਹ ਦੇਖੋ, ਇੱਕ ਜਿਹੜੇ ਮੈਂ ਧੋ ਕੇ ਲੈ ਕੇ ਆਈ, ਹੁਣ ਇਹ ਸੁੱਕ ਜੂਗੀ, ਇਹ ਕੱਲ੍ਹ ਪਾਉਂਗੀ।
ਬਸ ਇੱਦਾਂ ਹੀ ਕੰਮ ਚਲਾਈਦਾ। ਇਹ ਮੇਰੀ ਟੀ-ਸ਼ਰਟ ਆ ਵਾਈਟ ਵਾਲੀ। ਆਹ ਦੇਖੋ ਜੀ, ਮੈਨੂੰ ਸਾਰੇ ਕਹਿੰਦੇ ਸੀਗੇ ਵੀਡੀਓ ਵਿੱਚ ਕਿ ਤੇਰੀ ਘਰ ਦੀ ਦੇ ਵਾਲ ਨਕਲੀ ਆ। ਆਹ ਨਕਲੀ ਨਹੀਂ ਹੈਗੇ ਵਾਲ, ਇਹਦੇ ਅਸਲੀ ਵਾਲ ਨੇ। ਦਿਖਾਈ ਅੱਗੋਂ। ਆਹ ਅਸਲੀ ਵਾਲ ਆ ਬਿਲਕੁਲ, ਇਹ ਨਕਲੀ ਵਾਲ ਨਹੀਂ ਹੈਗੇ, ਕਿਤੇ ਸੋਚੋ ਤੁਸੀਂ ਨਕਲੀ ਹੈ ਇਹ।
ਗਾਇਸ, ਅੱਜ ਸਾਡੇ ਨਾਲ ਲਾਈਟ ਚਲੀ ਗਈ। ਮੈਂ ਤਾਂ ਨਹਾ ਕੇ ਆਈ ਸੀ, ਨਹਾ ਧੋ ਕੇ ਕੱਪੜੇ ਧੋ ਕੇ ਆਈ ਸੀ ਮੈਂ, ਇੱਥੇ ਬੈਠੀ ਜਿਵੇਂ ਉੱਦਾਂ ਹੀ ਲਾਈਟ ਚਲੀ ਗਈ। ਮੈਂ ਕਿਹਾ ਲਾਈਟ ਵੀ ਸਾਡੀ ਦੁਸ਼ਮਣ ਹੋ ਗਈ ਹੈ। ਲਾਈਟ ਚਲੀ ਗਈ, ਉਸ ਤੋਂ ਬਾਅਦ ਬਸ ਆਹ ਦੇਖੋ ਪੱਖੇ ਨਾਲ ਹਵਾ ਕਰ ਰਹੇ ਨੇ। ਬਹੁਤ ਜ਼ਿਆਦਾ ਗਰਮੀ ਹੈ ਨਾ, ਲਾਈਟ ਵੀ ਉੱਪਰ ਚਲੀ। ਲਾਈਟ ਗਰਮੀਆਂ 'ਚ ਬਹੁਤ ਜ਼ਿਆਦਾ ਤੰਗ ਕਰਦੀ ਹੈ, ਸਰਦੀਆਂ 'ਚ ਨਹੀਂ ਜਾਂਦੀ, ਗਰਮੀਆਂ 'ਚ ਬਹੁਤ ਜ਼ਿਆਦਾ ਤੰਗ ਕਰਦੀ ਹੈ। ਤੇ ਨਾਲ ਅਸੀਂ ਠੰਡਾ ਪਾਣੀ ਪੀਂਦੇ ਪਏ ਆ, ਤੇ ਕਿਸੇ ਤੋਂ ਬਰਫ਼ ਲੈ ਕੇ ਆਏ ਸੀ ਤੇ ਠੰਡਾ ਪਾਣੀ ਪੀਂਦੇ ਪਏ ਆ। ਬਸ ਠੰਡੇ ਪਾਣੀ ਨਾਲ ਮਜ਼ਾ ਆਉਂਦਾ ਪੀਣ 'ਚ। ਤੇ ਸਾਡਾ ਨਾ ਇੱਕ ਸੈਕਿੰਡ ਚੈਨਲ ਵੀ ਹੈ ਜਿਹਦੇ ਵਿੱਚ ਅਸੀਂ ਰੀਲ ਵਗੈਰਾ ਬਣਾਉਂਦੇ ਆ, ਤਾਂ ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰੋ, ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਤਾਂ ਪਲੀਜ਼ ਉਹਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਓਕੇ ਗਾਇਸ, ਹੁਣ ਸ਼ਾਮ ਦੇ ਛੇ ਵੱਜਣ ਲੱਗੇ ਆ ਤੇ ਹੁਣ ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਮੇਰੇ ਘਰ ਵਾਲੇ ਨੇ ਪਾਣੀ ਪੀਂਦੇ ਪਏ ਆ ਠੰਡਾ, ਦੇਖੋ ਪਾਣੀ ਠੰਡਾ ਪੀਂਦੇ ਪਏ ਆ। ਤੇ ਜਿਹੜਾ ਉਹਨਾਂ ਦਾ ਕੂਲਰ ਉਹ ਪਿਆ ਪਿੱਛੇ, ਉਹ ਪਰਸੋਂ ਆਉਣਗੇ, ਪਰਸੋਂ ਲੈਣਗੇ। ਅਸੀਂ ਦੋ ਦਿਨ ਰੈਸਟ ਕਰਦੇ ਆ। ਤੇ ਅੱਜ ਮੈਂ ਬਣਾਉਂਗੀ ਟੀਂਡੇ। ਟੀਂਡੇ ਆ ਆ ਡੈਡੀ ਟੀਂਡੇ ਲੈ ਕੇ ਆਏ ਸੀ, ਟੀਂਡੇ ਬਣਾਉਂਗੀ। ਆ ਵੀ ਡੈਡੀ ਆਉਣਗੇ ਹੁਣੇ, ਉਹਨਾਂ ਨੂੰ ਚਾਹ ਬਣਾ ਕੇ ਦੇਣੀ ਆ। ਫਿਰ ਉਸ ਤੋਂ ਬਾਅਦ ਚਾਹ ਬਣਾਉਣ ਤੋਂ ਬਾਅਦ
ਇਹ ਜਦ ਇਹ ਜਦੋਂ ਬਣਾਊਗੀ ਨਾ, ਇਹ ਜਦੋਂ ਬਣਾਊਗੀ, ਇਹ ਟੀਂਡੇ ਹੀ ਬਣਾਊਗੀ। ਇਹ ਟੀਂਡੇ ਕਿਉਂ? ਮੈਂ ਜੇ ਇਹਨੂੰ ਕਹਿੰਦਾ ਆਲੂ ਗੋਭੀ ਬਣਾ ਲਿਆ, ਅਦਰਵਾਈਜ਼ ਕੁਝ ਬਣਾ ਲਾ। ਹੁਣ ਆਲੂ ਗੋਭੀ ਜਾਂ ਕੁਝ ਖਾਣ ਨੂੰ ਜੀਅ ਤਾਂ ਕਰਦਾ, ਬਟ ਇਹ ਹੈ ਕਿ ਬਣਾ ਨਹੀਂ ਸਕਦੇ, ਕਿਉਂਕਿ ਇਹ ਕਿ ਪਾਪਾ ਦੇ ਦੰਦ ਨਹੀਂ ਹੈਗੇ ਤੇ ਉਹ ਸਿਰਫ ਨਰਮ ਚੀਜ਼ ਖਾਂਦੇ ਨੇ, ਰੱਸੇ ਵਾਲੀ ਚੀਜ਼, ਰੱਸੇ ਵਾਲੀ ਚੀਜ਼ ਖਾ ਸਕਦੇ, ਸੁੱਕੀ ਸਬਜ਼ੀ ਖਾਈ ਨਹੀਂ ਜਾਂਦੀ ਉਹਨਾਂ ਤੋਂ।
ਹੂੰ ਤਾਂ ਹੀ ਅਸੀਂ ਫਿਰ ਟਿੰਡੇ ਬਣਾਉਂਦੇ ਆ।
ਤੇ ਇਸ ਕਰਕੇ
ਤੇ ਅੱਜ ਅਸੀਂ ਟਿੰਡੇ ਬਣਾਉਣ ਜਾ ਰਹੇ ਹਾਂ। ਟਿੰਡੇ ਬਣਾਉਣ ਤੋਂ ਬਾਅਦ ਫਿਰ ਆਟਾ ਗੁੰਨਾਂਗੇ। ਆਟਾ ਗੁੰਨਣ ਤੋਂ
ਟਿੰਡੇ ਇਹ ਹੈ ਕਿ ਟਿੰਡੇ ਤਰੀ ਵਾਲੇ ਨਹੀਂ ਹੁੰਦੇ, ਨਾਰਮਲ ਹੁੰਦੇ ਨੇ। ਮਤਲਬ ਕਿ ਇਹ ਨਹੀਂ ਹੈਗਾ ਕਿ ਟਿੰਡੇ ਡੱਡੂ ਵਾਂਗੂ ਤਰੀ ਵਾਲੇ ਹੁੰਦੇ, ਉਹ ਨਹੀਂ, ਗ੍ਰੇਵੀ ਵਾਲੇ ਹੁੰਦੇ, ਮਤਲਬ ਕਿ ਹਲਕੇ ਲਾਈਟ ਲਾਈਟ।
ਹਾਂ, ਜਿੱਦਾਂ ਸ਼ਾਹੀ ਪਨੀਰ ਬਣਦਾ ਨਾ, ਉਹਦਾ ਮਸਾਲਾ ਬਣਾ ਕੇ ਉਹਦੇ ਵਿੱਚ ਟਿੰਡੇ ਪਾਉਂਦੇ ਆ ਅਸੀਂ, ਟਿੰਡੇ ਬਣਾ ਕੇ ਬਸ। ਗਾਇਸ, ਆ ਦੇਖੋ, ਮੇਰੇ ਡੈਡੀ ਨਾ ਅੱਜ ਬਿਸਕਟ ਲੈ ਕੇ ਆਇਆ, ਆਹ ਵਾਲੇ ਬਿਸਕਟ, ਔਰੇਂਜ ਫਲੇਵਰ। ਤੇ ਇਸ ਵਿੱਚ ਔਰੇਂਜ ਦਾ ਫਲੇਵਰ ਹੈ। ਤੁਸੀਂ ਕਿਹਨੇ ਕਿਹਨੇ ਖਾਧੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਔਰ ਆਹ ਦੇਖੋ, ਇਹਦੇ ਵਿੱਚ ਔਰੇਂਜ ਵਾਲੀ ਕਰੀਮ ਵੀ ਲੱਗੀ ਹੋਈ ਆ। ਇਹ ਮੇਰੇ ਫੇਵਰੇਟ ਬਿਸਕਟ ਨੇ, ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਤਾਂ ਡੈਡੀ ਇਹ ਲੈ ਕੇ ਆਏ, ਤਾਂ ਅੱਜ ਮੈਂ ਇਹ ਬਿਸਕਟ ਖਾਊਂਗੀ। ਆ ਦੇਖੋ, ਆਹ ਦੇਖੋ, ਮੈਨੂੰ ਬਹੁਤ ਵਧੀਆ ਲੱਗਦੇ ਆ ਤੇ ਖਾਣ 'ਚ ਵੀ ਬਹੁਤ ਟੇਸਟੀ ਨੇ। ਗਾਇਸ, ਮੈਨੂੰ ਸਾਰੇ ਕਹਿੰਦੇ ਆ ਕਿ ਤੁਸੀਂ ਇੰਸਟਾਗ੍ਰਾਮ ਚਲਾਓ ਜਾਂ ਫੇਸਬੁੱਕ ਚਲਾਓ, ਤੇ ਮੇਰੇ ਕੋਲ ਨਾ ਫੋਨ ਤਾਂ ਹੈਗਾ ਨਹੀਂ ਜਿਹੜਾ ਮੈਂ ਇੰਸਟਾਗ੍ਰਾਮ ਜਾਂ ਫੇਸਬੁੱਕ ਚਲਾਵਾਂ। ਜੇ ਮੇਰੇ ਕੋਲ ਫੋਨ ਆਊ ਤਾਂ ਇੰਸਟਾਗ੍ਰਾਮ ਜਾਂ ਫੇਸਬੁੱਕ ਜ਼ਰੂਰ ਚਲਾਉਂਗੀ ਮੈਂ। ਤੇ ਨਾਲੇ ਆਹ ਦੇਖੋ, ਅੰਗੂਰ ਲੱਗੇ ਹੋਏ ਆ। ਆਹ ਗਾਇਸ, ਅੱਜ ਮੈਂ ਦੇਖੋ ਟਿੰਡੇ ਕੱਟਣ ਲੱਗੀ ਹਾਂ। ਮੈਂ ਤੁਹਾਨੂੰ ਥੋੜੀ ਦੇਰ ਪਹਿਲਾਂ ਦੱਸਿਆ ਸੀ ਕਿ ਮੈਂ ਟਿੰਡੇ ਬਣਾਉਣਾ। ਅੱਜ ਦੇਖੋ ਟਿੰਡੇ ਕੱਟਣ ਲੱਗੀ ਹਾਂ ਤੇ ਬਸ ਟਿੰਡੇ ਕੱਟ ਕੇ ਬਸ ਫਿਰ ਰੋਟੀ ਬਣਾਉਣੀ, ਰੋਟੀ ਬਣਾ ਕੇ ਫਿਰ ਭਾਂਡੇ ਭੁੰਡੇ ਧੋਵਾਂਗੇ ਰਾਤ ਦੇ। ਤੇ ਅੱਜ ਦਾ ਵਲੌਗ ਨਾ ਜ਼ਿਆਦਾ ਲੰਬਾ ਨਹੀਂ ਹੋ ਪਾਇਆ, ਕਿਉਂਕਿ ਅੱਜ ਕੰਮ ਵੀ ਸੀਗਾ, ਸੰਡੇ ਸੀ। ਤੁਹਾਨੂੰ ਪਤਾ ਹੀ ਸੰਡੇ ਨੂੰ ਕੋਈ ਵੀ ਫ੍ਰੀ ਨਹੀਂ ਹੁੰਦਾ, ਜਿੰਨਾ ਮਰਜ਼ੀ ਆਪਾਂ ਟਾਈਮ ਕੱਢ ਲਈਏ ਪਰ ਨਹੀਂ ਹੁੰਦੇ ਆ ਫ੍ਰੀ। ਤਾਂ ਕਰਕੇ ਅੱਜ ਦਾ ਵਲੌਗ ਨਾ ਲੰਬਾ ਨਹੀਂ ਬਣਿਆ ਤੇ ਉਹਦੇ ਲਈ ਬਹੁਤ ਜ਼ਿਆਦਾ ਜ਼ਿਆਦਾ ਸੌਰੀ ਫੀਲ ਕਰਦੀ ਹਾਂ ਮੈਂ। ਤੇ ਪਲੀਜ਼ ਮੇਰੇ ਚੈਨਲ ਨੂੰ ਜਿੱਦਾਂ ਹੋ ਸਕੇ ਤੁਸੀਂ ਸਬਸਕ੍ਰਾਈਬ ਜ਼ਿਆਦਾ ਕਰੋ। ਮੈंने ਇੱਕ ਚੀਜ਼ ਦੇਖੀ ਹੈ ਤੁਹਾਡੀ, ਤੁਸੀਂ ਲੋਕ ਨਾ ਵੀਡੀਓ ਪੂਰੀ ਨਹੀਂ ਦੇਖਦੇ। ਮੈਂ ਇਹ ਚੀਜ਼ ਦੇਖੀ, ਤੁਸੀਂ ਇੱਕ ਮਿੰਟ ਦੇਖੋਗੇ, ਦੋ ਮਿੰਟ। ਮੈਂ ਸ਼ਾਇਦ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਇਹ ਗੱਲ ਕਹੀ ਸੀ, ਹੁਣ ਵੀ ਮੈਂ ਇਹ ਚੀਜ਼ ਕਹਿੰਦੀ ਕਿ ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ, ਤਾਂ ਹੀ ਸਾਡਾ ਕੁਛ ਹੋਊਗਾ, ਠੀਕ ਹੈ ਨਾ? ਜੇ ਤੁਸੀਂ ਵੀਡੀਓ ਪੂਰੀ ਨਹੀਂ ਦੇਖੋਗੇ ਜਾਂ ਕੁਛ ਨਹੀਂ ਕਰੋਗੇ ਤਾਂ ਕੁਛ ਵੀ ਨਹੀਂ ਹੋਣ ਵਾਲਾ ਸਾਡਾ। ਤੁਸੀਂ ਕਮੈਂਟ 'ਚ ਕਹਿ ਦਿੰਦੇ ਵਾਹਿਗੁਰੂ ਤੁਹਾਡਾ ਭਲਾ ਕਰੇ, ਕੁਛ ਅੱਛੀ ਗੱਲ ਆਸ਼ੀਰਵਾਦ ਦਿੰਦੇ, ਪਰ ਪਲੀਜ਼ ਇੰਨਾ ਕੰਮ ਔਰ ਕੋਈ ਵੀਡੀਓ ਵੀ ਪੂਰੀ ਦੇਖਿਆ ਕਰੋ। ਜ਼ਿਆਦਾ ਲੰਬੀ ਵੀਡੀਓ ਅਸੀਂ ਪਾਉਂਦੇ ਨਹੀਂ, ਪੰਜ ਜਾਂ ਛੇ ਮਿੰਟ ਦੀ ਵੀਡੀਓ ਹੁੰਦੀ ਆ, ਠੀਕ ਹੈ ਨਾ? ਪੰਜ ਛੇ ਅਗਰ ਪੰਜ ਛੇ ਮਿੰਟ ਤੁਸੀਂ ਕਿਸੇ ਲਈ, ਕਿਸੇ ਗਰੀਬ ਬੰਦੇ ਲਈ ਕੱਢ ਲਓਗੇ ਤਾਂ ਉਹਦਾ ਤੁਹਾਡਾ ਵਧੀਆ ਹੀ ਹੋਊਗਾ। ਮਤਲਬ ਤੁਹਾਡਾ ਰੱਬ ਵੀ ਕਹੂਗਾ ਬੰਦਾ ਇੰਨਾ ਵਧੀਆ ਕਿ ਦੂਜਿਆਂ ਦੇ ਬਾਰੇ ਭਲਾ ਸੋਚਦਾ। ਤੇ ਪਲੀਜ਼ ਅੱਜ ਦੀ ਵੀਡੀਓ ਮੈਂ ਇੱਥੇ ਹੀ ਖਤਮ ਕਰਦੀ ਹਾਂ। ਤੇ ਪਲੀਜ਼ ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਪਲੀਜ਼ ਜਿੱਦਾਂ ਮਰਜ਼ੀ ਜੋ ਮਰਜ਼ੀ ਹੋ ਸਕੇ ਤਾਂ ਮੇਰੇ ਸਬਸਕ੍ਰਾਈਬਰ ਬੜਾ ਦਿਓ, ਵਾਚ ਟਾਈਮ ਕਰ ਦਿਓ ਕੰਪਲੀਟ ਪਲੀਜ਼। Okay, bye.